ਸੋ ਅਕਸਰ ਆਪਾਂ ਦੇਖਦੇ ਰਹਿੰਦੇ ਹਾਂ ਕਿ ਕੁੱਤੇ ਵਿਚਾਰੇ ਰੋਟੀ ਦੀ ਤਲਾਸ਼ ਵਿੱਚ ਭੁੱਖਣ ਭਾਣੇ ਇੱਧਰ ਉੱਧਰ ਭਟਕਦੇ ਰਹਿੰਦੇ ਹਨ। ਜਦੋਂ ਕਿਸੇ ਦੇ ਵੀ ਘਰ ਰੋਟੀ ਵਾਸਤੇ ਜਾਂਦੇ ਹਨ ਤਾਂ ਕੋਈ ਪਿੱਛੇ ਪੈ ਜਾਂਦਾ ਹੈ ਅਤੇ ਕੋਈ ਕੁਝ ਚੱਕ ਮਾਰਦਾ ਹੈ। ਆਖਰ ਇਹ ਵੀ ਤਾਂ ਵਿਚਾਰੇ ਪਰਮਾਤਮਾ ਦੇ ਜੀਵ ਹਨ। ਸੋ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕੀ ਕਿਹਾ ਹੈ ਕਿ ਕੁੱਤੇ ਨੂੰ ਰੋਟੀ ਪਾਉਣੀ ਚਾਹੀਦੀ ਹੈ ਜਾਂ ਨਹੀਂ? ਸੋ ਵੀਡੀਓ ਪੂਰੀ ਜ਼ਰੂਰ ਦੇਖਣਾ। ਆਓ ਸ਼ੁਰੂ ਕਰਦੇ ਹਾਂ ਵੀਡੀਓ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਨਗਰ ਦੇ ਬਾਹਰ ਪਹੁੰਚੇ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਦਰਖਤ ਦੇ ਹੇਠਾਂ ਆਪਣਾ ਆਸਣ ਲਾ ਲਿਆ। ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਭਾਈ ਮਰਦਾਨਾ ਜੀ, ਰਬਾਬ ਵਜਾਓ, ਕੀਰਤਨ ਕਰੀਏ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਹਨ ਅਤੇ ਸਤਿਗੁਰ ਜੀ ਸ਼ਬਦ ਕੀਰਤਨ ਕਰਦੇ ਹਨ। ਇਸੇ ਸਮੇਂ ਵਿੱਚ ਕੀ ਹੋਇਆ, ਉੱਥੇ ਇੱਕ ਆਜੜੀ ਆ ਗਿਆ। ਉਹ ਆਪਣੀਆਂ ਬੱਕਰੀਆਂ ਚਰਾ ਰਿਹਾ ਸੀ। ਜਦੋਂ ਉਸਨੇ ਦੋ ਮੁਸਾਫਰਾਂ ਨੂੰ ਵੇਖਿਆ ਤਾਂ ਉਸਨੇ ਸੋਚਿਆ ਕਿ ਇਹ ਪਰਦੇਸੀ ਨੇ, ਇਹਨਾਂ ਦਾ ਪਹਿਰਾਵਾ ਅਤੇ ਚਿਹਨ ਚੱਕਰ ਦੱਸਦਾ ਹੈ ਇੱਥੇ ਦੇ ਰਹਿਣ ਵਾਲੇ ਨਹੀਂ। ਆਜੜੀ ਵੀ ਜਾਣ ਗਿਆ ਸੀ ਕਿ ਇਹ ਕੋਈ ਆਮ ਇਨਸਾਨ ਨਹੀਂ, ਸਗੋਂ ਇਹ ਤਾਂ ਰੱਬ ਦੇ ਬੰਦੇ ਲੱਗਦੇ ਆ। ਸਾਧ ਸੰਗਤ ਜੀ, ਜਿਹੜੇ ਸਾਧੂ ਜਨ ਹੁੰਦੇ ਹਨ, ਮਹਾਂਪੁਰਸ਼ ਹੁੰਦੇ ਹਨ, ਉਹਨਾਂ ਦੇ ਚਿਹਰੇ ਤੇ ਇੱਕ ਅਲੱਗ ਹੀ ਨੂਰ ਹੁੰਦਾ ਹੈ ਅਤੇ ਉਹਨਾਂ ਦੇ ਚਿਹਰੇ ਤੇ ਇੱਕ ਸ਼ਾਂਤੀ ਦਿਖਦੀ ਹੈ। ਖੁਦ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸਨ। ਉਹ ਆਜੜੀ ਦੇ ਹਿਰਦੇ ਵਿੱਚ ਦਇਆ ਆ ਗਈ। ਉਹ ਸੋਚਣ ਲੱਗਾ ਕਿ ਮੈਨੂੰ ਮਹਾਂਪੁਰਸ਼ਾਂ ਦੀ ਸੇਵਾ ਕਰਨੀ ਚਾਹੀਦੀ ਹੈ। ਉਸਨੇ ਸੁਣਿਆ ਹੋਇਆ ਸੀ ਕਿ ਜੇ ਮਹਾਂਪੁਰਸ਼ਾਂ ਦੀ ਸੇਵਾ ਕਰੀਏ ਤਾਂ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਆਜੜੀ ਨੇ ਤੁਰੰਤ ਆਪਣੀਆਂ ਬੱਕਰੀਆਂ ਦਾ ਦੁੱਧ ਚੋਇਆ ਅਤੇ ਦੁੱਧ ਇੱਕ ਬਰਤਨ ਵਿੱਚ ਪਾ ਲਿਆ। ਉਹ ਦੁੱਧ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਹਮਣੇ ਰੱਖ ਦਿੱਤਾ ਤਾਂ ਉਸਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਜੀ, ਇਹ ਦੁੱਧ ਸਵੀਕਾਰ ਕਰ ਲਵੋ। ਸੋ ਸੰਗਤ ਜੀ, ਗੁਰੂ ਸਾਹਿਬ ਪ੍ਰੇਮ ਦੇ ਬੱਝੇ ਹੁੰਦੇ ਹਨ। ਮਹਾਰਾਜ ਜੀ ਨੂੰ ਦੁਨੀਆ ਦੀਆਂ ਚੀਜ਼ਾਂ ਦੀ ਇੱਛਾ ਨਹੀਂ ਹੈ। ਸਤਿਗੁਰ ਮਹਾਰਾਜ ਤਾਂ ਕੇਵਲ ਪ੍ਰੇਮ ਦੇਖਦੇ ਨੇ। ਫਿਰ ਸਤਿਗੁਰ ਮਹਾਰਾਜ ਨੇ ਆਜੜੀ ਵੱਲ ਤੱਕਿਆ ਤੇ ਕਹਿਣ ਲੱਗੇ, ਸਾਡੇ ਕੋਲ ਇੱਥੇ ਬੈਠ ਜਾਓ। ਮਹਾਰਾਜ ਜੀ ਭਾਈ ਮਰਦਾਨਾ ਜੀ ਨੂੰ ਕਿਹਾ, ਇਹ ਜਿਹੜਾ ਦੁੱਧ ਲੈ ਕੇ ਆਇਆ ਹੈ ਭਾਈ ਸਾਹਿਬ ਜੀ, ਤੁਸੀਂ ਇਸ ਨੂੰ ਛਕ ਲਵੋ। ਭਾਈ ਮਰਦਾਨਾ ਜੀ ਨੂੰ ਬਹੁਤ ਭੁੱਖ ਲੱਗੀ ਹੋਈ ਸੀ, ਇਸ ਲਈ ਉਹਨਾਂ ਨੇ ਤੁਰੰਤ ਦੁੱਧ ਛਕ ਲਿਆ। ਸੱਚੇ ਪਾਤਸ਼ਾਹ ਜੀ ਨੇ ਫਿਰ ਆਜੜੀ ਨੂੰ ਵਚਨ ਕੀਤਾ ਤੇ ਕਹਿਣ ਲੱਗੇ, ਸਾਨੂੰ ਇਹ ਦੱਸੋ ਕਿਉਂਕਿ ਤੁਹਾਡੇ ਅੰਦਰ ਕਿਹੜੀ ਭਾਵਨਾ ਨੇ ਤੁਹਾਨੂੰ ਇਹ ਸੇਵਾ ਕਰਨ ਲਈ ਪ੍ਰੇਰਿਤ ਕੀਤਾ ਹੈ? ਆਜੜੀ ਕਹਿਣ ਲੱਗਾ, ਮਹਾਰਾਜ, ਮੈਂ ਬਹੁਤ ਗਰੀਬ ਹਾਂ, ਮੇਰੇ ਕੋਲ ਪੈਸਾ ਨਹੀਂ ਹੈ, ਬਸ ਜੋ ਹੈ ਆਹ ਦੇਖੋ ਤੁਹਾਡੇ ਸਾਹਮਣੇ ਬੱਕਰੀਆਂ, ਇਹ ਮੇਰਾ ਸਭ ਕੁਝ ਹੈ। ਤੇ ਮੈਂ ਸੁਣਿਆ ਹੈ ਕਿ ਵੱਡੇ ਮਹਾਂਪੁਰਸ਼ਾਂ ਦੀ ਜਦੋਂ ਸੇਵਾ ਕੀਤੀ ਜਾਂਦੀ ਹੈ ਤਾਂ ਮਨ ਦੀ ਇੱਛਾ ਦਾ ਫਲ ਮਿਲ ਜਾਂਦਾ ਹੈ। ਮਹਾਰਾਜ ਕਹਿਣ ਲੱਗੇ, ਭਾਈ ਤੂੰ ਚਾਹੁੰਦਾ ਕੀ ਹੈ? ਆਜੜੀ ਨੇ ਆਪਣੇ ਦਿਲ ਦੀ ਇੱਛਾ ਦੱਸੀ ਕਹਿਣ ਲੱਗਾ, ਮਹਾਰਾਜ, ਮੇਰੇ ਹਿਰਦੇ ਵਿੱਚ ਇੱਕ ਭਾਵਨਾ ਹੈ ਕਿ ਮੈਨੂੰ ਇਹ ਥਾਂ ਦਾ ਰਾਜ ਮਿਲ ਜਾਵੇ, ਇਸ ਦੇਸ਼ ਦਾ ਰਾਜਾ ਮੈਂ ਬਣ ਜਾਵਾਂ। ਸਾਧ ਸੰਗਤ ਜੀ, ਸੋਚਣ ਵਾਲੀ ਗੱਲ ਹੈ ਕਿ ਇੱਕ ਬੱਕਰੀਆਂ ਚਰਾਉਣ ਵਾਲਾ ਰਾਜਾ ਕਿਵੇਂ ਬਣ ਸਕਦਾ ਹੈ। ਜੇ ਤੁਸੀਂ ਧਾਰਮਿਕ ਸਾਖੀਆਂ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇ ਕੋਈ ਬੱਕਰੀਆਂ ਚਰਾਉਣ ਵਾਲਾ ਸਾਨੂੰ ਵੀ ਮਿਲ ਜਾਵੇ ਅਤੇ ਕਹੇ ਕਿ ਮੈਨੂੰ ਮੁੱਖ ਮੰਤਰੀ ਬਣਾ ਦਿਓ, ਤਾਂ ਸਾਨੂੰ ਯਕੀਨ ਨਹੀਂ ਆਉਣਾ। ਅਸੀਂ ਸੋਚਦੇ ਹਾਂ ਕਿ ਗਰੀਬ ਬੰਦਾ ਰਾਜਾ ਕਿਵੇਂ ਬਣ ਜਾਵੇਗਾ, ਪਰ ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ ਹੈ, ਭਿਖਾਰੀ ਤੋਂ ਰਾਜ ਕਰਾਵਾਂ, ਰਾਜੇ ਤੋਂ ਭੀਖ ਮੰਗਵਾਵਾਂ। ਭਗਤ ਸਾਹਿਬਾਨ ਵੀ ਕਹਿੰਦੇ ਹਨ, ਪਰਮਾਤਮਾ ਚਾਹੇ ਤਾਂ ਉਹ ਮੰਗਤੇ ਨੂੰ ਰਾਜਾ ਬਣਾ ਸਕਦਾ ਹੈ ਅਤੇ ਉਸ ਮੰਗਤੇ ਤੋਂ ਰਾਜ ਵੀ ਕਰਵਾ ਸਕਦਾ ਹੈ ਅਤੇ ਰਾਜੇ ਨੂੰ ਭੀਖ ਮੰਗਣ ਵੀ ਲਾ ਸਕਦਾ ਹੈ। ਉਹ ਕਿਸੇ ਮੂਰਖ ਬੰਦੇ ਨੂੰ ਵਿਦਵਾਨ ਅਤੇ ਵਿਦਵਾਨ ਬੰਦੇ ਨੂੰ ਮੂਰਖ ਬਣਾ ਦਿੰਦਾ ਹੈ। ਪਰਮਾਤਮਾ ਕੁਝ ਵੀ ਕਰ ਸਕਦਾ ਹੈ, ਇਸ ਵਿੱਚ ਕੋਈ ਸ਼ੰਕਾ ਵਾਲੀ ਗੱਲ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਆਜੜੀ ਦੇ ਦਿਲ ਦੀ ਰੀਝ ਪੂਰੀ ਕਰਨੀ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਦਿਆਂ ਕਿਹਾ, ਇਹ ਵੀ ਹੋ ਜਾਵੇਗਾ ਜੋ ਤੂੰ ਫੁਰਨਾ ਬਣਾਇਆ ਹੈ। ਜੇ ਤੇਰੀ ਭਾਵਨਾ ਇਹ ਹੈ ਮੈਂ ਰਾਜਾ ਬਣਾਂ, ਇਹ ਵੀ ਪੂਰੀ ਹੋ ਜਾਵੇਗੀ। ਆਜੜੀ ਬੜਾ ਭੋਲਾ ਸੀ ਅਤੇ ਇਹ ਗੱਲ ਯਾਦ ਰੱਖਣਾ, ਰੱਬ ਮਿਲਦਾ ਵੀ ਭੋਲੇ ਬੰਦੇ ਨੂੰ ਹੀ ਹੈ। ਚਲਾਕ ਬੰਦੇ ਦੇ ਨੇੜੇ ਰੱਬ ਨਹੀਂ ਆ ਸਕਦਾ, ਉਸ ਨੂੰ ਕਦੇ ਪਰਮੇਸ਼ਵਰ ਦੀ ਪ੍ਰਾਪਤੀ ਨਹੀਂ ਹੋ ਸਕਦੀ, ਕਿਉਂਕਿ ਹੰਕਾਰ ਅਤੇ ਚਲਾਕੀ ਬੰਦੇ ਦਾ ਬੋਲ ਅਤੇ ਤੋਰ ਦੋਨੋਂ ਬਦਲ ਦਿੰਦੇ ਨੇ। ਸਤਿਗੁਰੂ ਮਹਾਰਾਜ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ, ਦੇਖੋ ਦੇਖੋ ਜੀ, ਇਹ ਬੱਕਰੀਆਂ ਚਾਰਨ ਵਾਲੇ ਨੇ ਤੁਹਾਨੂੰ ਦੁੱਧ ਛਕਾਇਆ। ਭਾਈ ਸਾਹਿਬ ਜੀ, ਤੁਸੀਂ ਇਹਦਾ ਦੁੱਧ ਛਕਿਆ, ਹੁਣ ਬੱਕਰੀਆਂ ਚਾਰਨ ਵਾਲੇ ਨੂੰ ਵਰ ਦਿਓ। ਇਹ ਗੁਰੂ ਦਾ ਸੁਭਾਅ ਹੈ। ਗੁਰੂ ਹਮੇਸ਼ਾ ਆਪਣੇ ਸਿੱਖਾਂ ਦੀ ਵਡਿਆਈ ਕਰਵਾਉਂਦੇ ਆ। ਜਦੋਂ ਮਹਾਰਾਜ ਜੀ ਨੇ ਆਖਿਆ ਇਹ ਸਾਡਾ ਹੁਕਮ ਹੈ, ਉਦੋਂ ਫਿਰ ਭਾਈ ਮਰਦਾਨਾ ਜੀ ਨੇ ਉਸ ਆਜੜੀ ਨੂੰ ਤਿੰਨ ਵਚਨ ਕੀਤੇ। ਭਾਈ ਮਰਦਾਨਾ ਜੀ ਕਹਿੰਦੇ, ਸੁਣ ਭਾਈ, ਜੇ ਤੂੰ ਸਾਡੀਆਂ ਤਿੰਨ ਗੱਲਾਂ ਮੰਨ ਲਵੇਂਗਾ ਤੈਨੂੰ ਰਾਜ ਮਿਲ ਜਾਵੇਗਾ ਤੇ ਤੂੰ ਰਾਜਾ ਬਣ ਜਾਵੇਂਗਾ, ਕਿਉਂਕਿ ਕੁਝ ਪਾਉਣ ਲਈ ਕੁਝ ਕਰਨਾ ਪੈਂਦਾ ਹੈ। ਆਜੜੀ ਨੇ ਆਪਣੇ ਹੱਥ ਜੋੜੇ ਤੇ ਭਾਈ ਮਰਦਾਨਾ ਜੀ ਦੀਆਂ ਤਿੰਨ ਗੱਲਾਂ ਨੂੰ ਧਿਆਨ ਨਾਲ ਸੁਣਨ ਲੱਗਾ। ਭਾਈ ਮਰਦਾਨਾ ਜੀ ਨੇ ਪਹਿਲਾ ਵਚਨ ਕੀਤਾ, ਸਦਾ ਹੀ ਯਾਦ ਰੱਖੀਂ, ਜ਼ਿੰਦਗੀ ਵਿੱਚ ਕੁਝ ਵੀ ਹੋ ਜਾਵੇ ਕਦੇ ਆਪਣੇ ਕੇਸਾਂ ਨੂੰ ਕਟਾਉਣਾ ਨਹੀਂ, ਸਾਬਤ ਸੂਰਤ ਹੋ ਕੇ ਰਹਿਣਾ, ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਕੇਸਾਂ ਦਾ ਹਮੇਸ਼ਾ ਸਤਿਕਾਰ ਕਰਨਾ। ਦੂਜਾ ਵਚਨ ਕੀਤਾ, ਜਿਹੜਾ ਰਾਤ ਚੌਥਾ ਪਹਿਰ ਹੁੰਦਾ ਹੈ, ਅੰਮ੍ਰਿਤ ਵੇਲੇ ਇਸ ਨੂੰ ਸੰਭਾਲਣਾ ਹੈ, ਉੱਠ ਕੇ ਪਰਮੇਸ਼ਵਰ ਦਾ ਨਾਮ ਜਪਣਾ ਹੈ। ਤੀਜਾ ਵਚਨ, ਜੇ ਕੋਈ ਸਾਧੂ ਸੰਤ ਨਗਰੀ ਵਿੱਚ ਆਵੇ, ਜਿਵੇਂ ਤੂੰ ਅੱਜ ਸੇਵਾ ਕੀਤੀ ਇਵੇਂ ਹਮੇਸ਼ਾ ਕਰਦਾ ਰਹੀਂ। ਜਿਹੜਾ ਭਗਤੀ ਕਰਦਾ ਨਾਮ ਜਪਦਾ ਹੈ, ਸਤਿਗੁਰ ਉਸ ਦਾ ਘਰ ਭਰ ਦਿੰਦਾ ਹੈ, ਬਰਕਤਾਂ ਹੀ ਬਰਕਤਾਂ ਹੋ ਜਾਂਦੀਆਂ ਨੇ।
ਭਾਈ ਸਾਹਿਬ ਜੀ ਨੇ ਆਖਿਆ, ਪੁਰਖਾ, ਜੇ ਤੂੰ ਇਹ ਵਚਨ ਮੰਨੇਗਾ, ਤੂੰ ਰਾਜਾ ਬਣ ਜਾਵੇਂਗਾ। ਹੁਣ ਪਾਤਸ਼ਾਹ ਜੀ ਦੇ ਕੋਲ ਉਸੇ ਥਾਂ ਇੱਕ ਜਲਾਹਾ ਵੀ ਆਇਆ। ਜਲਾਹਾ ਕੱਪੜੇ ਬੁਣਨ ਦਾ ਕੰਮ ਕਰਦਾ ਸੀ। ਉਹ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਸੀ। ਉਹ ਆਜੜੀ ਵਾਂਗ ਖਾਲੀ ਹੱਥ ਨਹੀਂ ਆਇਆ ਸੀ। ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਵਾਸਤੇ ਇੱਕ ਸੁੰਦਰ ਗਲੀਚਾ ਲੈ ਕੇ ਆਇਆ ਸੀ। ਉਸਨੇ ਮਹਾਰਾਜ ਜੀ ਨੂੰ ਆਖਿਆ, ਜੀ, ਇਹ ਗਲੀਚਾ ਤੁਸੀਂ ਆਪਣੇ ਆਸਣ ਹੇਠਾਂ ਵਿਛਾ ਲਵੋ। ਇਸੇ ਤਰ੍ਹਾਂ ਜ਼ਮੀਨ ਉੱਤੇ ਬੈਠਣਾ ਆਪ ਜੀ ਜੈਸੇ ਮਹਾਂਪੁਰਸ਼ਾਂ ਨੂੰ ਸ਼ੋਭਾ ਨਹੀਂ ਦਿੰਦਾ। ਮਹਾਰਾਜ ਜੀ ਨੇ ਜਵਾਬ ਦਿੱਤਾ, ਸਾਡਾ ਆਸਣ ਤਾਂ ਇਸੇ ਤਰ੍ਹਾਂ ਹੁੰਦਾ ਹੈ, ਸਾਰੀ ਧਰਤੀ ਹੀ ਗਲੀਚਾ ਹੈ। ਇਹ ਜਿਹੜਾ ਗਲੀਚਾ ਹੈ, ਸਦਾ ਇਸੇ ਤਰ੍ਹਾਂ ਵਿਛਿਆ ਰਹਿੰਦਾ ਹੈ, ਕਦੇ ਪੁਰਾਣਾ ਨਹੀਂ ਹੁੰਦਾ। ਗੁਰੂ ਸਾਹਿਬ ਜੀ ਦਾ ਪ੍ਰੇਮ ਸੀ ਕਿ ਉਹ ਦੁਖੀ ਲੋਕਾਂ ਨੂੰ ਨਾਮ ਦੇ ਨਾਲ ਜੋੜ ਦਿੰਦੇ ਸਨ। ਜਲਾਹਾ ਚਾਹੁੰਦਾ ਸੀ ਕਿ ਉਸ ਦਾ ਗਲੀਚਾ ਪ੍ਰਵਾਨ ਹੋ ਜਾਵੇ। ਗੁਰੂ ਜੀ ਨੇ ਇਸ਼ਾਰਾ ਕੀਤਾ ਤੇ ਕਹਿਣ ਲੱਗੇ, ਸਾਹਮਣੇ ਦੇਖੋ। ਜਲਾਹੇ ਨੇ ਸਾਹਮਣੇ ਦੇਖਿਆ। ਮਹਾਰਾਜ ਕਹਿੰਦੇ, ਸਾਹਮਣੇ ਦੇਖੋ, ਇੱਕ ਕੁੱਤੀ ਹੈ ਜਿਹੜੀ ਸਾਹਮਣੇ ਬੈਠੀ ਹੋਈ ਹੈ, ਉਹ ਸੂਈ ਹੋਈ ਹੈ। ਠੰਡ ਦਾ ਮੌਸਮ ਕਰਕੇ ਉਸ ਦਾ ਸਰੀਰ ਕੰਬ ਰਿਹਾ ਹੈ। ਇਹ ਗਲੀਚਾ ਤੂੰ ਸਾਡੇ ਵਾਸਤੇ ਲੈ ਕੇ ਆਇਆ, ਇਹ ਗਲੀਚਾ ਇੰਜ ਕਰ, ਇਹ ਗਲੀਚਾ ਇੰਜ ਕਰ, ਉਹ ਜੋ ਕੰਬ ਰਹੀ ਕੁੱਤੀ ਹੈ ਉਸ ਦੇ ਉੱਪਰ ਪਾ ਦੇ ਅਤੇ ਇੱਕ ਕੰਮ ਹੋਰ ਕਰੀਂ, ਕੁੱਤੀ ਨੂੰ ਨਿੱਤ ਰੋਟੀ ਦੀ ਚੂਰੀ ਕੁੱਟ ਕੇ ਲਿਆ ਕੇ ਖਵਾਇਆ ਕਰ। ਸੱਚੇ ਪਾਤਸ਼ਾਹ ਜੀ ਕਹਿੰਦੇ, ਜਦੋਂ ਤੂੰ ਇਸ ਦੀ ਸੇਵਾ ਕਰੇਂਗਾ, ਇਸ ਨੂੰ ਚੂਰੀ ਖਵਾਵੇਂਗਾ, ਇਸ ਨੂੰ ਰੋਟੀ ਖਵਾਵੇਂਗਾ, ਇਹ ਰੱਬ ਦੇ ਜੀਵ ਤੈਨੂੰ ਸੀਸ ਦੇਣਗੇ, ਉਹ ਸੀਸ ਤੈਨੂੰ ਲੱਗੇਗੀ, ਤੇਰਾ ਗਲੀਚਾ ਪ੍ਰਵਾਨ ਹੋ ਜਾਵੇਗਾ। ਸਾਰੀ ਗੱਲ ਦਇਆ ਦੀ ਹੁੰਦੀ ਹੈ। ਦਾਨ ਦੇਣਾ ਹੱਥਾਂ ਦਾ ਗੁਣ ਨਹੀਂ, ਦਿਲ ਦਾ ਗੁਣ ਹੁੰਦਾ ਹੈ। ਇੱਥੋਂ ਬੰਦੇ ਦੀ ਪਛਾਣ ਹੁੰਦੀ ਹੈ, ਇਨਸਾਨੀਅਤ ਦੇ ਗੁਣ ਪੈਦਾ ਹੋ ਜਾਂਦੇ ਨੇ। ਜਿੰਨੀ ਦਇਆ ਹੋਵੇਗੀ, ਉਨਾ ਧਰਮ ਹੋਵੇਗਾ, ਜਿੰਨਾ ਧਰਮ ਹੋਵੇਗਾ, ਉਨਾ ਸਬਰ ਹੋਵੇਗਾ, ਜਿੰਨਾ ਸਬਰ ਹੋਵੇਗਾ, ਉਨੀ ਸੰਤੁਸ਼ਟੀ ਹੋਵੇਗੀ ਅਤੇ ਜਿੰਨਾ ਰੱਜ ਹੋਵੇਗਾ, ਇੰਨਾ ਬੰਦਾ ਰਾਜਾ ਹੋਵੇਗਾ। ਜੁਲਾਹੇ ਨੂੰ ਸਾਰੀ ਗੱਲ ਸਮਝ ਆਈ। ਉਹ ਸਮਝ ਗਿਆ ਕਿ ਸੇਵਾ ਹੈ ਜਿਹੜੀ ਸਾਰਿਆਂ ਨੂੰ ਤਾਰ ਦਿੰਦੀ ਹੈ। ਫਿਰ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਕੋਲੋਂ ਆਗਿਆ ਲੈ ਕੇ ਉਸ ਜਲਾਹੇ ਨੂੰ ਪੁੱਛਦੇ ਹਨ, ਸੱਚ ਦੱਸੀਂ, ਤੂੰ ਗਲੀਚਾ ਲੈ ਕੇ ਆਇਆ ਹੈ, ਤੇਰੇ ਅੰਦਰ ਕੋਈ ਇੱਛਾ ਹੈ? ਜਿਵੇਂ ਆਜੜੀ ਨੇ ਪੁੱਛਿਆ ਸੀ। ਜੀ, ਅਸਲ ਵਿੱਚ ਇਹ ਗੱਲ ਹੈ, ਮੇਰੀ ਇੱਛਾ ਇਹ ਹੈ ਕਿ ਸਾਨੂੰ ਪੁੱਤਰ ਦੀ ਦਾਤ ਮਿਲ ਜਾਵੇ। ਜੁਲਾਹੇ ਨੇ ਆਪਣੇ ਦਿਲ ਦੀ ਇੱਛਾ ਭਾਈ ਮਰਦਾਨੇ ਜੀ ਨੂੰ ਦੱਸੀ। ਜਲਾਹੇ ਨੇ ਗੁਰੂ ਸਾਹਿਬ ਦਾ ਬਚਨ ਮੰਨਿਆ। ਸੂਈ ਹੋਈ ਕੁੱਤੀ ਨੇ ਸੂਈ ਹੋਈ ਕੁੱਤੀ ਤੇ ਸੋਹਣਾ ਗਲੀਚਾ ਪਾ ਦਿੱਤਾ। ਉਹ ਰੋਜ਼ ਆਉਂਦਾ ਤੇ ਉਸ ਨੂੰ ਚੂਰੀ ਖਵਾਉਂਦਾ। ਦਰਵੇਸ਼ ਦੀ ਸੇਵਾ ਕਰਨ ਲਈ ਉਸ ਨੂੰ ਫਲ ਮਿਲਿਆ। ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਭਾਈ ਮਰਦਾਨਾ ਜੀ ਦੀ ਐਸੀ ਰਹਿਮਤ ਹੋਈ, ਗੁਰੂ ਜੀ ਦੇ ਸਿੱਖਾਂ ਅੰਦਰ ਸਤਿਗੁਰ ਪਰਤਦੇ ਆ। ਮਹਾਰਾਜ ਨੇ ਆਖਿਆ ਕਿ ਜਿਵੇਂ ਤੂੰ ਸੇਵਾ ਕਰੇਗਾ, ਤੈਨੂੰ ਸਭ ਕੁਝ ਮਿਲ ਜਾਵੇਗਾ। ਸਮਾਂ ਪਾ ਕੇ ਉਸ ਦੇ ਘਰੇ ਪੁੱਤਰ ਨੇ ਜਨਮ ਲਿਆ। ਹੁਣ ਗੱਲ ਕਰਦੇ ਹਾਂ ਕਿ ਆਜੜੀ ਦਾ ਕੀ ਬਣਿਆ। ਜਿਹੜਾ ਆਜੜੀ ਸੀ, ਉਹ ਵੀ ਸਮਾਂ ਪੈਣ ਤੇ ਨਗਰ ਦਾ ਰਾਜਾ ਬਣ ਗਿਆ। ਪਹਿਲਾਂ ਵਾਲਾ ਰਾਜਾ ਮਰ ਗਿਆ ਸੀ। ਲੋਕਾਂ ਨੇ ਸੋਚਿਆ ਕਿ ਆਪਾਂ ਕਿਸੇ ਗਰੀਬ ਨੂੰ ਰਾਜਾ ਬਣਾ ਦੇਈਏ, ਜਿਹੜਾ ਗਰੀਬਾਂ ਦਾ ਦਰਦ ਸਮਝ ਸਕੇ। ਲੋਕਾਂ ਨੇ ਇਸ ਆਜੜੀ ਨੂੰ ਭਲਾ ਪੁਰਸ਼ ਜਾਣ ਕੇ ਰਾਜਾ ਨਿਯੁਕਤ ਕਰ ਦਿੱਤਾ। ਇਸ ਤਰ੍ਹਾਂ ਭਿਖਾਰੀ ਤੋਂ ਰਾਜ ਕਰਵਾਵੇ, ਰਾਜੇ ਤੋਂ ਭਿਖਾਰੀ ਦਾ ਵਚਨ ਸੱਚ ਹੋ ਗਿਆ। ਪਰਮਾਤਮਾ ਜੇ ਚਾਹੇ ਤਾਂ ਕਿਸੇ ਨੂੰ ਵੀ ਰਾਜਾ ਬਣਾ ਸਕਦਾ ਹੈ। ਗੱਲ ਕੇਵਲ ਗੁਰੂ ਜੀ ਦੇ ਵਚਨ ਕਮਾਉਣ ਦੀ ਹੈ। ਪਰਮਾਤਮਾ ਜੇ ਚਾਹੇ ਕਿਸੇ ਨੂੰ ਵੀ ਰਾਜਾ ਬਣਾ ਸਕਦਾ ਹੈ, ਪਰ ਗੱਲ ਹੈ ਉਸ ਪਰਮਾਤਮਾ ਦੇ ਨਾਲ ਜੁੜ ਕੇ ਰਹਿਣ ਦੀ। ਸੋ ਸੰਗਤ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਪਰਮਾਤਮਾ ਦੇ ਸਾਜੇ ਹੋਏ ਜੀਵ ਜੰਤੂਆਂ ਨੂੰ ਖਾਣ ਨੂੰ ਭੋਜਨ ਦਿੰਦੇ ਹੋ ਜਾਂ ਨਹੀਂ? ਸੋ ਸੰਗਤ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।